ਗੁੱਡ ਮਾਰਨਿੰਗ ਵੀ ਝੋਟਿਓ। ਲੋਡ ਰਾਤੀ ਲੱਥ ਗਿਆ ਸੀ ਤੇ ਉਹ ਜਿੱਥੇ ਨੀਲਾ ਟਰੱਕ ਲੱਗਾ, ਇੱਥੇ ਆਪਣਾ ਟਰੱਕ ਲੱਗਾ ਸੀ। ਉੱਥੋਂ ਕੱਢ ਕੇ ਇੱਧਰਲੀ ਪਾਰਕਿੰਗ ਚਲਾ ਲਿਆ, ਸੌਂ ਗਿਆ ਮੈਂ। ਤੇ ਹੁਣ ਆਪਾਂ ਜਾ ਰਹੇ ਹਾਂ ਲੋਡ ਚੱਕਣੇ। ਲੋਡ ਚੱਕ ਕੇ ਤਾਂ ਫਿਰ ਚਲਾਂਗੇ ਲੋਡ ਲਾਉਣ। ਲੋਡ ਕਿੱਥੇ ਲੱਥਣਾ? ਲੋਡ ਲੱਥਣਾ ਆ ਮੈਰੀਲੈਂਡ, ਮੈਸੇਚੂਸੈਟ ਤੋਂ ਚੱਕ ਕੇ ਮੈਰੀਲੈਂਡ ਲੱਥਣਾ। ਹੁਣ ਪਹਿਲਾਂ ਲੋਡ ਚੱਕਿਏ ਜੀ, ਰਾਤ ਦੀ 10 ਵਜੇ ਦੀ ਅਪਾਇੰਟਮੈਂਟ ਡਿਲੀਵਰੀ ਦੀ ਆ। ਪਹਿਲਾਂ ਲੋਡ ਚੱਕ ਲਈਏ, ਫਿਰ ਜਿਮ ਜਾਵਾਂਗੇ। ਪਹਿਲਾਂ ਹੀ ਨਿਕਲ ਜਾਣਾ ਚਾਹੀਦਾ ਸੀ ਮੈਨੂੰ, ਮੈਂ ਸੌਂ ਗਿਆ ਸੀ, ਪਰ ਚਲੋ ਕੋਈ ਨਹੀਂ, ਮਿਲਦੇ ਆ ਰਾਹ ਦੇ ਵਿੱਚ। ਦੇਖਿਆ, ਉਹੀ ਗੱਲ ਹੋਈ ਨਾ, ਮੂਹਰੇ ਲੱਗ ਗਿਆ ਟ੍ਰੈਫਿਕ। ਤੇ ਟ੍ਰੈਫਿਕ ਤੋਂ ਨਿਕਲਣ ਲਈ ਆਪਣੇ ਕੋਲ ਇੱਕ ਰਾਹ ਤਾਂ ਹੈਗਾ, ਪਰ 1 ਮਾਈਲ ਤੇ ਗਾਹਾਂ ਪੈਣ ਡਿਆ। ਹੁਣ ਕੁਛ ਹੋਵੇ ਤਾਂ ਫੇਰ ਹੀ ਹੋਵੇ। ਲਓ ਵੀ, ਲੋਡ ਇੱਥੋਂ ਚੱਕਿਆ, ਪੁੱਠੀ ਬੈਕ ਲਾ ਕੇ ਲੋਡ ਚੱਕ ਕੇ ਤਾਂ ਹੁਣ ਆਪਾਂ ਚੱਲੇ ਆਂ ਵਾਪਸ ਮੈਰੀਲੈਂਡ ਨੂੰ।
ਆਪਾਂ ਰੁਕੇ ਤੇਲ ਪਵਾਉਣ, ਤੇਲ ਪੈ ਰਿਹਾ ਤੇ ਤੇਲ ਪਵਾ ਕੇ ਵੀ ਖਾਂਦੇ ਪੀਂਦੇ ਆ ਕੁਛ। ਟਾਈਮ ਹੈ ਨਹੀਂਗਾ, ਡਿਲੀਵਰੀ ਬਹੁਤ ਟਾਈਮ ਤੇ ਰੱਖਣੀ ਆ ਤੇ ਖਾ ਪੀ ਕੇ ਫਿਰ ਸਿੱਧੇ ਜਾਵਾਂਗੇ ਡਿਲੀਵਰੀ ਲਾਉਣ ਤੇ ਅੱਜ ਰਾਤ ਨੂੰ ਚੱਲ ਜਾਣਾ ਘਰੇ। घर को जाएंगे, घर को अन्ना, घर को जाएंगे।
That's it for you?
Yeah, that's it. ਗੱਲ ਅੱਜ ਯਾਰ ਮੂਡ ਜਿਹਾ ਨਹੀਂ ਸੀ ਬਹੁਤਾ ਵੀਡੀਓ ਵੂਡੀਓ ਜੀ ਬਣਾਉਣ ਦਾ, ਤਾਂ ਕਰਕੇ ਅੱਜ ਥੋੜਾ ਹੀ ਹੈ ਮੈਨੂੰ ਲੱਗਦਾ ਹਿਸਾਬ ਕਿਤਾਬ ਜਿਹਾ, ਥੋੜੀਆਂ ਵੀਡੀਓ ਵੀਡੀਓ ਬਣਾਈਆਂ। ਉਹ ਖਾਣ ਨੂੰ ਅੱਜ ਕਿਉਂਕਿ ਐਕਸਰਸਾਈਜ਼ ਨਹੀਂ ਸੀ ਲੱਗਣੀ, ਕਿਉਂਕਿ ਲੋਡ ਬਹੁਤ ਖਿੱਚਵਾਂ ਸੀ। ਤੇ ਹੁਣ ਵੀ 9 ਵਜੇ ਲੋਡ ਲੱਥਣਾ ਤੇ 8 ਵਜੇ ਪਹੁੰਚਣੇ ਹਾਲੇ ਵੀ, ਮਤਲਬ ਇਹ ਘੰਟੇ ਦੀ ਤਾਂ ਹੈਗੀ ਆ ਆਪਣੇ ਕੋਲ ਬਾਟ, ਮਤਲਬ ਘੰਟੇ ਦਾ ਟਾਈਮ ਹੈਗਾ ਆ ਵੀ ਘੰਟਾ ਆਪਣੇ ਕੋਲ ਫ੍ਰੀ ਹੈਗਾ ਆ, ਪਰ ਕਈ ਵਾਰੀ ਟ੍ਰੈਫਿਕ ਟਰੂਫਿਕ ਲੱਗ ਜਾਂਦਾ। ਘੰਟੇ ਦਾ ਟ੍ਰੈਫਿਕ ਤਾਂ ਇੱਥੇ ਲੱਗਾ ਆ, 1 ਘੰਟੇ ਦਾ, 59 ਮਿੰਟ ਦਾ ਇੱਥੇ ਅੱਗੇ।
ਤੇ ਬਸ ਅੱਜ ਉੱਦਾਂ ਵੀ ਥੋੜ੍ਹੀ ਸੁਸਤੀ ਜਿਹੀ ਪਈ ਆ। ਤੇ ਹੋਰ ਉਬਾਸੀਆਂ ਆਈ ਜਾਂਦੀਆਂ, ਸੁਸਤੀ ਕੁਛ ਉਹਨੇ ਪਾਤੀ ਆ, ਉਹ ਦੋ ਪੀਸੇ ਖਾ ਲਏ, ਜਿਹਨੂੰ ਪੀਜ਼ਾ ਕਹਿੰਦੇ ਆ, ਪੀਜ਼ੇ ਖਾ ਲਏ ਦੋ, ਤੇ ਇੱਕ ਖਾਧਾ ਨਾਲ ਸੈਂਡਵਿਚ, ਉਹ ਸੀਗਾ ਚੀਜ਼ ਸਟੇਕ ਸੈਂਡਵਿਚ। ਤੇ ਬਾਕੀ ਹੋਰ ਕੁਛ ਨਹੀਂ, ਹੋਰ ਤਾਂ ਕੁਛ ਨਹੀਂ ਖਾਧਾ, ਬਸ ਇਹੀ ਕੁਛ ਹੀ ਖਾਧਾ। ਤੇ ਹੁਣ ਆਪਾਂ ਸਿੱਧਾ ਚੱਲ ਜਾਣਾ ਆ ਡਿਲੀਵਰੀ ਮੈਰੀਲੈਂਡ, ਡਿਲੀਵਰੀ ਲਾ ਕੇ ਫਿਰ ਦੇਖਦੇ ਆ ਜਿਮ ਜੁਮ ਲੱਗਦਾ ਜਾਂ ਘਰੇ ਚੱਲ ਜਾਣਾ ਉਹ ਤੋਂ ਬਾਅਦ ਤਾਂ। ਫਿਰ ਮਿਲਦੇ ਆ ਰਾਹ 'ਚ।
ਚਾਊਮਿਨ ਥੋੜ੍ਹੇ ਪੈ ਗਏ ਅੱਜ, ਮਾਮਿਆਂ ਕੋਲ ਹੈ ਹੀ ਨਹੀਂ ਸੀ, ਮੁੱਕੇ ਸੀ, ਆਪਾਂ ਨੂੰ ਕਾਹਲੀ ਸੀ। ਚਾਊਮਿਨ, ਚਿਕਨ ਟਰਾਕੀ ਤੇ ਔਰੰਜ ਚਿਕਨ। ਇਹ 'ਚੋਂ ਦੇਖਦੇ ਕੀ ਨਿਕਲਦਾ। ਇਹ 'ਚੋਂ ਨਿਕਲਿਆ ਆਹ, ਇਹ ਆਪ ਹੀ ਪੜ੍ਹ ਲਿਓ। Persevere, it's just a bump in the road. ਸਹੀ ਪੜ੍ਹਿਆ ਪਤਾ ਨਹੀਂ, ਬਾਕੀ ਖੁਦ ਪੜ੍ਹ ਲੈਣਾ ਬਬੂਆ ਜੀ।
ਚਲੋ ਵੀ ਝੋਟਿਓ, ਆਪਾਂ ਆ ਗਏ ਡਿਲੀਵਰੀ ਤੇ। ਗੁੱਡ ਗੁੱਡ ਨਾਈਟ ਆ, ਮਿਲਦੇ ਆ ਸਵੇਰ ਨੂੰ। ਬਹੁਤ ਜ਼ਿਆਦਾ ਨੀਂਦ ਆਈ ਆ, ਬਹੁਤ ਬੁਰਾ ਹਾਲ ਹੋਇਆ। ਅੱਜ ਦਿਲ ਵੀ ਨਹੀਂ ਕਰਦਾ ਵੀਡੀਓ ਵੂਡੀਓ ਬਣਾਉਣ ਨੂੰ। ਤੇ ਓਕੇ, ਮਿਲਦੇ ਆ ਜੀ, ਸਤਿ ਸ੍ਰੀ ਅਕਾਲ।